ਪਰ ਜਦੋਂ ਤਾਲੇ ਵਾਲਾ ਸਿਸਟਮ, ਭਾਵ ਅੰਦਰ ਦਾ ਜੋ ਵੀ ਉਹਦੀਆਂ ਜੋ ਝਿਰੀਆਂ ਬਣੀਆਂ ਹੁੰਦੀ ਹੈ, ਜੋ ਉਹਦਾ ਸਿਸਟਮ ਅੰਦਰ ਦਾ ਬਣਿਆ ਹੁੰਦਾ ਹੈ, ਚਾਬੀ ਨਾਲ ਮੈਚ ਨਾ ਕਰੇ, ਫਿਰ ਕਦੇ ਵੀ ਉਹ ਤਾਲਾ ਨਾ ਬੰਦ ਹੋ ਸਕਦਾ ਤੁਹਾਤੋਂ, ਨਾ ਖੁੱਲ ਸਕਦਾ। ਖੁੱਲਣ ਬੰਦਣ ਵਾਲਾ ਕੰਮ, ਬੰਦ ਕਰਨ ਵਾਲਾ ਕੰਮ ਸਾਡਾ ਖਤਮ ਹੋ ਗਿਆ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਕਿ ਜਦੋਂ ਉਹਨਾਂ ਦੇ ਦਰਸ਼ਨ ਦਿਦਾਰੇ ਕਰਨੇ ਆ ਤੇ ਉਹਨਾਂ ਦੇ ਘਰ ਪਹੁੰਚਣਾ ਹੈ, ਉਹੀ ਸਿਸਟਮ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ ਕਿ ਜਿਹੜਾ ਸਿਸਟਮ ਗੁਰੂ ਨਾਨਕ ਸਾਹਿਬ ਦਾ, ਭਾਵ ਜੋ ਸਿਧਾਂਤ ਹੈ, ਉਹੀ ਸਿੱਖੀ ਸਿਧਾਂਤ ਸਿੱਖ ਨੂੰ ਅਪਣਾਉਣੇ ਪੈਂਦੇ ਹੈ। ਜੋ ਗੁਰੂ ਨਾਨਕ ਸਾਹਿਬ ਦੇ ਸਿੱਖੀ ਸਿਧਾਂਤ ਹੈ, ਸਿੱਖ ਨੂੰ ਵਿੱਦਿਆ ਦਿੱਤੀ ਹੈ, ਉਸੇ ਵਿੱਦਿਆ ਸਦਕਾ ਹੀ, ਉਸੇ ਗਿਆਨ ਸਦਕਾ ਹੀ, ਉਸੇ ਮਾਰਗ ਸਦਕਾ ਹੀ ਗੁਰੂ ਨਾਨਕ ਸਾਹਿਬ ਦੇ ਘਰ ਅਸੀਂ ਪਹੁੰਚ ਸਕਦੇ ਹਾਂ। ਹੁਣ ਗੁਰੂ ਨਾਨਕ ਸਾਹਿਬ ਦੇ ਸਿੱਖੀ ਸਿਧਾਂਤ ਕੁਝ ਹੋਰ ਉਪਦੇਸ਼ ਕਰਦੇ ਹੈ, ਮਨੁੱਖ ਦੇ ਜੋ ਸਿਧਾਂਤ ਆ ਕੁਝ ਹੋਰ ਹੈ, ਨਹੀਂ ਤਾਲਾ ਖੁੱਲਣਾ ਬਈ, ਨਹੀਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣ। ਸਿਧਾਂਤਾਂ ਦੇ ਮੁਤਾਬਕ ਹੀ, ਕਿ ਸਿਧਾਂਤਾਂ ਦੇ ਮੁਤਾਬਕ ਹੀ ਅਸੀਂ ਗੁਰੂ ਨਾਨਕ ਸਾਹਿਬ ਦੀ ਪਾਤਸ਼ਾਹ ਦੇ ਨਾਲ ਮਿਲ ਸਕਦੇ ਹਾਂ। ਜੇ ਕਿਤੇ ਉਸ ਸਿਧਾਂਤਾਂ ਤੋਂ ਅਸੀਂ ਉਲਟ ਹੈ, ਫਿਰ ਭਾਈ ਸਾਡਾ ਮਿਲਾਪ ਨਹੀਂ ਹੋਣਾ, ਫਿਰ ਗੁਰੂ ਨਾਨਕ ਸਾਹਿਬ ਦਰਸ਼ਨ ਨਹੀਂ ਦੇਣ। ਦਰਸ਼ਨ ਤਦ ਮਿਲਣੇ ਆ ਜਦੋਂ ਸਿਧਾਂਤ ਇੱਕ ਹੋ ਗਏ, ਫਲਸਫਾ ਇੱਕ ਹੋ ਗਿਆ, ਮਾਰਗ ਇੱਕ ਹੋ ਗਿਆ, ਤਦ ਕਿਤੇ ਮਾਰਗ ਖੁੱਲਣ। ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਦੇ ਉਲਟ ਹੋ ਗਏ ਤੇ ਕਦੇ ਵੀ ਮਿਲਾਪ ਨਹੀਂ ਹੋਵੇਗਾ। ਸੋਹਣਾ ਤੇ ਮੋਹਣਾ ਦੋਨੇ ਪਤੀ ਪਤਨੀ ਹੈ, ਦੋਨੇ ਜਾਣੇ ਅਗਿਆਨਤਾ ਵਸ, ਕਿ ਅਗਿਆਨਤਾ ਦੇ ਵਸ ਉਹ ਠਾਕਰਾਂ ਨੂੰ ਨਲਾਉਂਦੇ ਸੀ, ਪਾਣੀ ਲਿਆਉਂਦੇ ਸੀ, ਮੂਰਤੀਆਂ ਨਲਾਉਂਦੇ ਸੀ। ਭਾਵ ਬੁੱਤ ਪੂਜ ਵੱਲ ਉਹਨਾਂ ਦਾ ਧਿਆਨ ਸੀ, ਸੱਚੇ ਗਿਆਨ ਤੋਂ ਦੂਰ ਸੀ। ਜਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ, ਇਹਨਾਂ ਦੀ ਸ਼ੁਰੂਆਤ ਸਿੱਖੀ ਤੋਂ ਨਹੀਂ ਹੋਈ ਸੀ ਕਿ ਇਹਨਾਂ ਦਾ ਜੋ ਮਾਰਗ ਸੀ ਇਹ ਵੀ ਭਾਈ ਮੂਰਤੀਆਂ ਵੱਲ ਸੀ, ਭਾਵ ਦੇਵੀ ਦੇਵਤਿਆਂ ਨੂੰ ਪੂਜਦੇ ਸੀ। ਪਰ ਜਿਸ ਦਿਨ ਜੀਵਨ ਦੇ ਵਿੱਚ ਉਹ ਕਰਮ ਆ ਗਿਆ ਜਿਸ ਕਰਮ ਸਦਕਾ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣੇ ਸਨ, ਗੁਰੂ ਨਾਨਕ ਸਾਹਿਬ ਦਾ ਮਾਰਗ ਮਿਲਣਾ ਸੀ, ਭਾਵ ਸੱਚਖੰਡ ਦਾ ਘਰ ਮਿਲਣਾ ਸੀ, ਫਿਰ ਉਹ ਮਾਰਗ ਛੱਡਿਆ ਤੇ ਮਾਰਗ ਸੱਚ ਵਾਲਾ ਅਪਣਾਇਆ। ਗੁਰੂ ਅਮਰਦਾਸ ਮਹਾਰਾਜ, ਉਹਨਾਂ ਦਾ ਜੀਵਨ ਵੀ ਕੁਛ ਐਸਾ ਸੀ, ਦੇਵੀ ਭਗਤ ਸਨ, ਪਰ ਸੱਚ ਵਾਲਾ ਮਾਰਗ ਜਦੋਂ ਮਿਲ ਗਿਆ, ਦਰਸ਼ਨ ਹੋ ਗਏ ਕਿ ਗੁਰੂ ਨਾਨਕ ਸਾਹਿਬ ਤੋਂ ਸਿੱਖਿਆ ਲੈ ਕੇ ਸਿੱਧੇ ਮਾਰਗ ਭਾਈ ਲਹਿਣਾ ਜੀ ਹੋ ਗਏ ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਬਣ ਗਏ। ਉਹੀ ਉਪਦੇਸ਼ ਸੰਸਾਰ ਨੂੰ ਵਰਤਾਇਆ ਤੇ ਜਿਸ ਨੇ ਸੰਪੂਰਨ ਉਹ ਪ੍ਰਸਾਦ ਭਾਵ ਗਿਆਨ ਲੈ ਲਿਆ ਔਰ ਉਸ ਗਿਆਨ ਤੇ ਅਮਲ ਕੀਤਾ, ਤੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਣ ਗਏ। ਭਾਵੇਂ ਉਹਨਾਂ ਦਾ ਜੀਵਨ ਸੀ ਮੂਰਤੀ ਪੂਜਾ ਵੱਲ ਸੀ, ਅਗਿਆਨਤਾ ਵੱਲ ਗਏ ਹੋਏ ਸੀ। ਉਸੇ ਤਰ੍ਹਾਂ ਮਨੁੱਖ ਭਟਕਲਾ ਭਾਵੇਂ ਸਾਰੀ ਜ਼ਿੰਦਗੀ, ਪਰ ਆਖਰ ਨੂੰ ਕਿ ਦਰਵਾਜ਼ਾ ਜੋ ਖੁੱਲਣਾ ਨਾ, ਉਹ ਸਿੱਧੇ ਮਾਰਗ ਤੇ ਚੱਲ ਕੇ ਖੁੱਲਣਾ। ਜਿਵੇਂ ਮਰਜ਼ੀ ਚਾਬੀਆਂ ਲਾਈ ਚੱਲ ਤਾਲੇ ਨੂੰ ਭਾਈ, ਜਿਹੜੀ ਉਹਦੀ ਹੈ ਹੀ ਨਹੀਂ ਉਹਦੇ ਨਾਲ ਮਿਲਦੀ ਹੀ ਨਹੀਂ ਹੈ। ਇਹ ਥੋੜੀ ਹੈ ਕਿ ਇਹ ਭਾਈ ਸੋਨੇ ਦੀ ਚਾਬੀ ਹੈ, ਸ਼ਾਇਦ ਇਹ ਖੋਲ ਦੇਗੀ, ਚਾਂਦੀ ਦੀ ਚਾਬੀ ਹੈ ਇਹ ਖੋਲ ਦੇਗੀ। ਨਹੀਂ ਖੁੱਲੇਗੀ, ਉਹੀ ਖੋਲੇਗੀ ਜੋ ਉਹਦੀ ਹੋਵੇਗੀ। ਹੁਣ ਉਸੇ ਤਰ੍ਹਾਂ ਹੀ ਹੈ ਭਾਈ, ਹੁਣ ਸੋਹਣਾ ਮੋਹਣਾ ਉਹ ਵੀ ਭਾਈ ਦੋਨੇ ਜਾਣੇ ਮੂਰਤੀ ਪੂਜਾ ਪਰ ਲੱਗੇ ਹੋਏ ਹਨ, ਉਹਨਾਂ ਨੂੰ ਨਲਾਉਣ ਦਾ, ਧੁਲਾਉਣ ਦਾ। ਹੁਣ ਸਤਿਗੁਰੂ ਪਾਤਸ਼ਾਹ ਨੇ ਫਰਮਾਨ ਕੀਤਾ ਗੁਰਬਾਣੀ ਵਿੱਚ, ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਰਣਾਈ।
ਕਿ ਜਿਵੇਂ ਅੱਜ ਦਾ ਸਮਾਂ ਜੋ ਚੱਲ ਰਿਹਾ ਹੈ, ਇੱਕ ਕਵਾੜ ਯਾਤਰਾ ਜੋ ਚੱਲਦੀ ਹੈ ਇਹਨਾਂ ਦੀ। ਅੱਛਾ, ਜੇ ਕੋਈ ਸਹੀ ਮਾਰਗ ਵਾਲੀ ਗੱਲ ਹੋਵੇ ਤਾਂ ਬੰਦਾ ਉਸ ਵੱਲ ਸ਼ਰਧਾ ਭਾਵਨਾ ਨਾਲ ਚੱਲਦਾ ਵੀ ਹੈ। ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ, ਸਾਵਣ ਦੇ ਮਹੀਨੇ ਵਿੱਚ ਸ਼ਿਵਜੀ ਭਗਵਾਨ ਨੇ ਉਹ ਜ਼ਹਿਰ ਪੀਤੀ ਸੀ ਜੋ ਸਮੁੰਦਰ ਦੇ ਵਿੱਚੋਂ ਨਿਕਲੀ ਸੀ। ਜਦੋਂ ਕਦੇ ਦੇਵੀ ਦੇਵਤਿਆਂ ਨੇ ਸਮੁੰਦਰ ਨੂੰ ਰੜਕੇ ਆ, ਹੁਣ ਹਿੰਦੂ ਮਤ ਦੇ ਮੁਤਾਬਕ ਤਾਂ ਇਹ ਬਣਾਇਆ ਨਾ, ਪਰ ਗੁਰਮਤ ਦੇ ਮੁਤਾਬਕ ਇਹ ਨਹੀਂ। ਗੁਰਮਤ ਦੇ ਮੁਤਾਬਕ ਸਮੁੰਦਰ ਵੀ ਤੇਰੇ ਅੰਦਰ ਹੈ, ਦੇਵਤੇ ਵੀ ਅੰਦਰ ਹੈ ਤੇ ਰਾਖਸ਼ ਵੀ ਅੰਦਰ ਹੈ। ਇਹਨਾਂ ਨੂੰ ਦੋਨਾਂ ਨੂੰ ਮਿਲਾ ਕੇ ਹੀ ਤੇਰਾ ਭਾਈ ਜੋ ਅੰਦਰ ਵਾਲਾ ਅੰਮ੍ਰਿਤ ਹੈ, ਕੁੰਡ ਹੈ, ਜੋ ਗਿਆਨ ਨਿਕਲਣਾ ਤੇਰੇ ਅੰਦਰੋਂ ਨਿਕਲਣਾ। ਗੁਰਮਤਿ ਇਹ ਦਿੰਦੀ ਹੈ। ਲੰਬਾ ਵਿਸ਼ਾ ਹੈ, ਵੱਡਾ ਵਿਸ਼ਾ ਹੈ, ਇਕੱਲੇ ਵੱਲ ਚੱਲਾਂਗੇ ਕਦੇ, ਜਦੋਂ ਉਹਦੀ ਕਿਰਪਾ ਹੋਈ ਤਦ ਉਸ ਦਾ ਵਿਖਿਆਨ ਕਰਾਂਗੇ। ਹੁਣ ਆਪਾਂ ਇਸ ਮਤ ਵੱਲ ਆ ਜਾਈਏ। ਕਹਿੰਦੇ ਸਮੁੰਦਰ ਦੇ ਵਿੱਚੋਂ ਜ਼ਹਿਰ ਨਿਕਲੀ, 13 ਰਤਨ ਜਦੋਂ ਕੱਢੇ ਗਏ, ਅੰਮ੍ਰਿਤ ਨਿਕਲਿਆ, ਹੋਰ ਵੀ ਜੋ ਜੋ ਕੁਛ ਨਿਕਲਿਆ ਉੱਥੇ। ਕਹਿੰਦੇ ਉਸ ਜ਼ਹਿਰ ਨਾਲ ਭਾਈ ਜਦੋਂ ਕੱਢੀ ਤੇ ਬਾਹਰ ਆਉਣ ਦੇ ਨਾਲ ਜੀਵ ਜੰਤੂ ਮਰਨ ਲੱਗ ਗਏ, ਨੁਕਸਾਨ ਹੋ ਗਿਆ, ਐਡਾ ਨੁਕਸਾਨ ਹੋਣ ਲੱਗ ਗਿਆ, ਬੇਨਤੀਆਂ ਅਰਦਾਸਾਂ ਹੋਣ ਲੱਗ ਗਈਆਂ। ਕਹਿੰਦੇ ਫਿਰ ਸ਼ਿਵਜੀ ਭਗਵਾਨ ਦੀ ਡਿਊਟੀ ਲੱਗੀ, ਕਹਿੰਦੇ ਕਰੋ ਹੱਲ। ਕਹਿੰਦੇ ਸ਼ਿਵਜੀ ਭਗਵਾਨ ਨੇ ਉਹ ਸਾਰੀ ਜ਼ਹਿਰ ਅੰਦਰ ਖਿੱਚ ਲਈ। ਕਹਿੰਦੇ ਇਸ ਕਰਕੇ ਉਹਨਾਂ ਦਾ ਜੋ ਕੰਠ ਸੀ ਨੀਲਾ ਹੋ ਗਿਆ, ਨੀਲਕੰਠ ਕਹਿੰਦੇ ਆ। ਹੁਣ ਇੱਥੇ ਵਿਚਾਰ ਆਉਂਦੀ ਹੈ, ਪਹਿਲੀ ਗੱਲ ਤਾਂ ਇਹ ਹੈ ਕਿਸੇ ਦੇਵੀ ਦੇਵਤੇ ਦੇ ਸਰੀਰ ਨਹੀਂ ਹੁੰਦੇ। ਸਰੀਰ ਤਾਂ ਕੇਵਲ ਤੋਂ ਕੇਵਲ ਆ ਜਦੋਂ ਕਰਮ ਜਾਗਦੇ ਹਨ ਕਿ ਪਰਮਾਤਮਾ ਨੂੰ ਮਿਲਣ ਦਾ ਕੋਈ ਰਸਤਾ ਨਿਕਲਣਾ ਹੁੰਦਾ ਤਦ ਮਿਲਦਾ ਹੈ। ਗੁਰਬਾਣੀ ਚ ਫਰਮਾਨ ਹੈ, ਇਸ ਦੇਹੀ ਕੋ ਸਿਮਰੇ ਦੇਵ, ਕਿ ਇਸ ਸਰੀਰ ਨੂੰ ਪਾਵਣ ਦੀ ਖਾਤਰ ਤਾਂ ਦੇਵੀ ਦੇਵਤੇ ਵੀ ਉਹਦੀ ਆਰਾਧਨਾ ਕਰਦੇ। ਗੁਰਬਾਣੀ ਤਾਂ ਇਹ ਉਪਦੇਸ਼ ਕਰਦੀ ਹੈ ਕਿ ਦੇਵੀ ਦੇਵਤੇ ਸਰੀਰ ਤੋਂ ਮੁਕਤ ਹੈ। ਹੁਣ ਜਦੋਂ ਸਰੀਰ ਹੀ ਨਹੀਂ, ਕਿਹੜਾ ਉਹਦਾ ਗਲ ਕੰਠ ਹੋ ਗਿਆ, ਨੀਲਾ ਹੋ ਗਿਆ। ਚਲੋ ਇਹ ਵੀ ਛੱਡੋ। ਫਿਰ ਇਸੇ ਇਤਿਹਾਸ ਦੇ ਵਿੱਚ ਆਉਂਦਾ ਹੈ, ਇੱਕ ਵਾਰਡ ਵਿੱਚ ਹੁਣ ਕੀ ਹੁੰਦਾ ਨਾ, ਕਹਿੰਦੇ ਗੰਗਾ ਤੋਂ ਜਲ ਲਿਜਾ ਕੇ ਸ਼ਿਵਜੀ ਭਗਵਾਨ ਦੇ ਸ਼ਿਵਲਿੰਗ ਤੇ ਪਾਉਂਦੇ, ਜਿਹੜਾ ਬਣਾਇਆ ਵੀ ਇੱਕ ਮਨੁੱਖ ਦੇ ਕਾਰੀਗਰ ਦੁਆਰਾ ਹੀ ਹੈ। ਕੋਈ ਉੱਪਰੋਂ ਸਮਾਨ ਤਾਂ ਕੁਛ ਆਉਂਦਾ ਨਹੀਂ ਹੈ, ਜੋ ਉੱਪਰੋਂ ਆਇਆ ਉਹ ਗਿਆਨ ਹੈ, ਉਹਦੇ ਵੱਲ ਸਾਡਾ ਧਿਆਨ ਨਹੀਂ ਹੁੰਦਾ। ਅਸੀਂ ਵੀ ਉਹਨਾਂ 'ਚ ਹੀ ਹੁੰਦੇ ਹਾਂ, ਅਸੀਂ ਕੋਈ ਵੱਖਰੇ ਨਹੀਂ ਹੈ।
ਹੁਣ ਸ਼ਿਵਜੀ ਭਗਵਾਨ ਨੂੰ ਕਹਿੰਦੇ ਸ਼ਾਂਤ ਕਰਨ ਦੀ ਖਾਤਰ ਗੰਗਾ ਦਾ ਜਲ ਲਿਜਾ ਕੇ ਉਹਦੇ ਉੱਤੇ ਛਿੜਕਿਆ ਜਾਂਦਾ। ਇੱਕ ਗੱਲ ਹੋ ਗਈ ਨਾ, ਤੇ ਇੱਕ ਇਤਿਹਾਸ ਹੋਰ ਵੀ ਇਹਨਾਂ ਦਾ। ਹੁਣ ਤੁਸੀਂ ਆਹ ਦੱਸੋ ਕਿ ਬਾਕੀ ਇਹ ਤਾਂ ਮੂਰਖ ਲੋਕ ਨੇ ਭਾਈ। ਦੂਸਰਾ ਇਹ ਵੀ ਹੈ ਕਿ ਜੋ ਗੰਗਾ ਹੈ ਨਾ, ਉਹ ਸ਼ਿਵਜੀ ਭਗਵਾਨ ਦੀਆਂ ਜਟਾਂ ਚੋਂ ਨਿਕਲਦੀ ਹੈ। ਜਿਹਦੀਆਂ ਜਟਾਂ ਦੇ ਵਿੱਚੋਂ ਗੰਗਾ ਨਿਕਲਦੀ ਹੋਵੇ, ਉਹੀ ਕਹੇ ਕਿ ਭਾਈ ਮੇਰਾ ਹੱਥ ਨਹੀਂ ਪਹੁੰਚਿਆ ਸੀ, ਮੈਨੂੰ ਪਾਣੀ ਲਿਆ ਦਿਓ ਗੰਗਾ ਵਾਲਾ। ਨਿਕਲਦੀ ਉਹਦੇ ਕੋਲੋਂ ਆ ਕਿ ਗੰਗਾ ਨਿਕਲਦੀ। ਆਮ ਤੁਸੀਂ ਦੇਖਣਾ ਫੋਟੋਆਂ ਹੋਣਗੀਆਂ ਕਿ ਉਹਨਾਂ ਦੀਆਂ ਭਾਈ ਜੂੜੇ ਦੇ ਵਿੱਚੋਂ ਕਿ ਗੰਗਾ ਬਾਹਰ ਨਿਕਲਦੀ ਹੈ। ਤੇ ਹੁਣ ਭਾਈ ਉਹਨੂੰ ਗੰਗਾ ਪਾਣੀ ਦੀ ਲੋੜ ਆ, ਉਹ ਤੁਹਾਨੂੰ ਦਿੰਦਾ ਹੈ। ਦੇਖੋ ਸੋਚ ਸਮਝ ਕਿ ਬੰਦਾ ਕਿੱਧਰੋਂ ਤੁਰਿਆ ਫਿਰਦਾ। ਕਿਸੇ ਧਰਮ ਦੇ ਕੋਈ ਕਿੰਤੂ ਪਰੰਤੂ ਨਹੀਂ ਹੈ, ਪਰ ਦੱਸਣਾ ਪੈਂਦਾ ਕਿ ਦੇਖੋ ਭਾਈ ਦੁਨੀਆ ਕਿੱਧਰ ਤੁਰੀ ਫਿਰਦੀ ਹੈ, ਮਨ ਮਤ ਵੱਲ। ਇੱਕ ਪਾਸੇ ਕਹਿੰਦੇ ਗੰਗਾ ਸ਼ਿਵਜੀ ਭਗਵਾਨ ਦੀਆਂ ਜਟਾਂ ਚੋਂ ਨਿਕਲਦੀ ਹੈ, ਦੂਸਰੇ ਪਾਸੇ ਕਹਿੰਦੇ ਉਹਨੂੰ ਸ਼ਾਂਤ ਕਰਨ ਦੀ ਖਾਤਰ ਵੀ ਕੋਈ ਹੋਰ ਗੰਗਾ ਹੈ, ਕੋਈ ਗੰਗਾ ਹੋਰ ਹੋਣੀ ਹੈ ਕਿ ਸ਼ਿਵਜੀ ਵਾਲੀ ਗੰਗਾ ਹੋਰ ਹੈ, ਕੋਈ ਹੋਰ ਗੰਗਾ, ਤੇ ਉਹ ਪਾਣੀ ਲਿਜਾ ਕੇ ਤੇ ਭਾਈ ਉਹ ਸ਼ਿਵਲਿੰਗ ਤੇ ਪਾਉਂਦੇ ਹੈ ਜਿੱਥੇ ਵੀ ਉਹਨਾਂ ਨੇ ਪਾਉਣਾ। ਚਲੋ ਭਾਈ ਉਹਨਾਂ ਦਾ ਧਰਮ ਆ ਕਰਨ, ਸਿੱਖੀ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਸਿੱਖੀ ਇਸ ਗੱਲ ਨੂੰ ਨਹੀਂ ਮੰਨਦੀ। ਸਾਫ਼ ਸਫਾਈ ਰੱਖਣੀ ਕਿਸੇ ਅਸਥਾਨ ਦੀ ਉਹ ਇੱਕ ਵੱਖਰੀ ਗੱਲ ਹੈ, ਪਰ ਉਸ ਨੂੰ ਇਸ ਕਰਕੇ ਸਾਫ਼ ਕਰਨਾ ਹੈ ਕਿ ਇਹਦੇ ਵਿੱਚ ਰੱਬ ਹੈ, ਪਰਮਾਤਮਾ ਹੈ, ਇਹ 'ਚ ਕੋਈ ਦੈਵੀ ਸ਼ਕਤੀ ਹੈ। ਉਹ ਹੈ ਅਗਿਆਨਤਾ, ਮੂਰਖਤਾ। ਤੇ ਪਾਤਸ਼ਾਹ ਨੇ ਤੇ ਪਹਿਲਾਂ ਹੀ ਵਿਖਿਆਨ ਕਰਤਾ, ਬੁੱਤ ਪੂਜ ਪੂਜ ਹਿੰਦੂ ਮੋਏ, ਮਰੇ ਹੋਏ ਆ ਕੌਮ ਬਈ। ਤੇ ਫਿਰ ਚੱਲੇ ਹੋ ਤੁਸੀਂ ਧਾਰਮਿਕ ਸਥਾਨ ਵੱਲ, ਸ਼ਰਧਾ ਵੱਲ, ਕਿ ਅੱਧ ਨਾਲੋਂ ਵੱਧ ਜਿਹੜੇ ਸ਼ਰਧਾਲੂ ਉਹਨਾਂ ਦੇ ਜੇਲ੍ਹਾਂ 'ਚ ਬੈਠੇ ਆ, ਨਾ ਕੋਈ ਬੰਦਾ ਦੇਖਦੇ ਆ, ਨਾ ਕੋਈ ਬਜ਼ੁਰਗ ਦੇਖਦੇ ਆ, ਨਾ ਕੋਈ ਔਰਤ, ਨਾ ਕੋਈ ਬੱਚਾ। ਗੱਡੀਆਂ ਮੋਟਰਾਂ ਲਓ ਭਾਈ, ਹਰ ਸਾਲ ਹੀ ਤਕਰੀਬਨ ਇਹਨਾਂ ਦਾ ਇਹੀ ਕਲੇਸ਼ ਹੁੰਦਾ ਵਾ। ਅੱਛਾ, ਇਹੀ ਕਾਰਜ ਕੋਈ ਕਰ ਦੇਣਾ, ਮੁਸਲਮਾਨ ਕਰ ਦੇਵੇ, ਸਿੱਖ ਕਰ ਦੇਵੇ ਨਾ, ਇਹਨਾਂ ਨੇ ਕਹਿਣਾ ਜੀ ਇਹ ਤਾਂ ਆਤੰਕਵਾਦੀ ਹੈ, ਇਹਨਾਂ ਬਾਰੇ ਕੁਝ ਨਹੀਂ ਬੋਲਣਾ ਕਿਉਂਕਿ ਹਿੰਦੁਸਤਾਨੀ ਹੈ, ਇਹ ਹਿੰਦੂ ਨੇ, ਇਹ ਕੁਝ ਵੀ ਕਰੀ ਜਾਣ, ਇਹਨਾਂ ਨੂੰ ਅਲਾਉਡ ਹੈ। ਗੱਡੀਆਂ ਤੋੜਨ, ਘਰ ਤੋੜਨ, ਕੁਝ ਵੀ ਤੋੜਨ, ਰੋਜ਼ ਖਬਰ ਆਉਂਦੀ ਹੈ। ਹੁਣ ਕੱਲਿਆ ਕੋਈ ਵੀ ਸੰਸਾਰ ਹੈ ਨਾ, ਅੱਗੇ ਹੁੰਦਾ ਸੀ ਕਿ ਕੇਵਲ ਤੋਂ ਕੇਵਲ ਟੀਵੀ ਵਾਲਾ ਨਿਊਜ਼ ਤੇ ਖਬਰਾਂ ਅਖਬਾਰ ਤੇ ਹੁੰਦੀਆਂ ਸੀ, ਹੁਣ ਉਹ ਗੱਲ ਨਹੀਂ ਹੈ। ਹੁਣ ਤਾਂ ਜਿੰਨੀ ਜਨਤਾ ਸਾਰੀ ਇੱਕ ਚੱਲਦੀ ਫਿਰਦੀ ਨਿਊਜ਼ ਏਜੰਸੀ ਹੋਈ ਹੈ, ਹਰ ਇੱਕ ਦੇ ਹੱਥ ਮੋਬਾਈਲ ਹੈ, ਜਿਹਦੀ ਅਗਲੇ ਰਿਕਾਰਡ ਕਰਦੇ ਆ ਪਾ ਦਿੰਦੇ ਆ।
ਕਿ ਰੋਜ਼ ਦੇਖਦੇ ਆ ਨਾ ਆਪਾਂ, ਭਾਈ ਦੇਖੋ ਕੀ ਕਰਦੇ ਐ ਕਿ ਭਾਈ ਜਿੱਥੇ ਚੱਲੇ ਹੋ ਉਹਦਾ ਤਾਂ ਕੰਮ ਖੁਦ ਦਾ ਮਾਰਨ ਵਾਲਾ ਹੈ। ਕਿ ਜੇ ਤਿੰਨ ਦੇਵਤੇ ਸਜੇ ਹੋਏ ਨੇ, ਉਹਨਾਂ ਦੇ ਵਿੱਚੋਂ ਇਹਨਾਂ ਦਾ ਕਾਰਜ ਹੈ ਅਲੱਗ-ਅਲੱਗ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਇੱਕ ਸੰਸਾਰੀ ਬ੍ਰਹਮਾ ਜੀ, ਉਹ ਸੰਸਾਰ ਸਾਜਦੇ। ਦੂਸਰੇ ਕੌਣ ਹੈ? ਇੱਕ ਭੰਡਾਰੀ, ਉਹ ਹੈ ਵਿਸ਼ਨੂੰ ਜੀ, ਕਿ ਉਹਨਾਂ ਨੇ ਸਾਰੇ ਜਗਤ ਨੂੰ ਅਨਾਜ ਭਾਵ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਨਾ ਪੂਰੇ ਜਰੇ ਜਰੇ ਦਾ, ਇਹ ਵਾਹਿਗੁਰੂ ਨੇ ਡਿਊਟੀ ਲਾਈ ਹੈ। ਤੇ ਤੀਸਰੇ ਨੇ ਕਹਿੰਦੇ ਸ਼ਿਵ ਜੀ, ਉਹ ਕੀ ਕਰਦੇ ਹੈ? ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਵੀ ਇੱਕ ਨੇ ਜੰਮਣੇ ਨੇ, ਇੱਕ ਨੇ ਸੰਸਾਰ ਬਣਾਉਣਾ ਹੈ, ਦੂਜੇ ਨੇ ਪਾਲਣਾ, ਤੀਸਰੇ ਨੇ ਢਾਉਣਾ ਹੈ। ਉਹ ਹੈ ਸ਼ਿਵ ਜੀ ਜੀ। ਕਿ ਸ਼ਿਵ ਜੀ ਦੀ ਆਰਾਧਨਾ ਕਰਦੇ ਆ, ਖਾਸ ਤੌਰ ਤੇ ਬੀਬੀਆਂ। ਪਤਾ ਨਹੀਂ ਕਿਹੜੇ ਕਿਹੜੇ ਵਰਤ ਰੱਖਦੇ ਆ, 16 ਵਰਤ ਰੱਖਿਆ ਮੈਨੂੰ ਸੁਹਾਗ ਚੰਗਾ ਮਿਲੇਗਾ, ਕਿ ਮੈਨੂੰ ਭਾਈ ਸੁੱਖ ਸ਼ਾਂਤੀ ਮਿਲੀ। ਉਹ ਤਾਂ ਆਪ ਵਿਚਾਰਾ ਮੜੀਆਂ ਮਸਾਣਾ ਚ ਰਹਿੰਦਾ ਵਾ। ਇਹਨਾਂ ਦੇ ਇਤਿਹਾਸ ਮੁਤਾਬਕ ਇਹ ਸ਼ਿਵ ਜੀ ਤਾਂ ਖੁਦ ਇੱਕ ਮੜੀਆਂ ਮਸਾਂ ਚ ਰਹਿਣ ਵਾਲਾ, ਜਿਵੇਂ ਹੁਣ ਜਿੱਦਾਂ ਦਾ ਸੁਭਾਅ ਉਹਦਾ, ਗੁੱਸੇ ਵਾਲਾ ਤਾਮਸੀ ਸੁਭਾਅ ਮੰਨਿਆ ਗਿਆ ਨਾ ਉਹਦਾ, ਕਿ ਹਿੰਦੂ ਗ੍ਰੰਥ ਕਹਿੰਦੇ ਉਹਦਾ ਸੁਭਾਅ ਗਰਮ ਹੈ। ਤੇ ਜੇ ਫਿਰ ਗਰਮ ਕੋਲ ਚੱਲੇ ਤਾਂ ਗਰਮ ਹੀ ਹੋਵੋਗੇ ਨਾ ਜਾ ਕੇ, ਤੇ ਤਾਂ ਹੀ ਤਾਂ ਕਲੇਸ਼ ਪੈਂਦਾ। ਅੱਜ ਰੋਜ਼ ਖਬਰਾਂ ਦੇਖਦੇ ਹਾਂ ਕਿ ਦੁਨੀਆ ਮਤ ਵੱਲ ਤੁਰੀ ਫਿਰਦੀ ਹੈ। ਇਸ ਤਰ੍ਹਾਂ ਅਸੀਂ ਵੀ ਤੁਰੇ ਫਿਰਦੇ ਹਾਂ। ਸਾਡਾ ਕਾਰਜ ਇੱਕੋ ਹੀ ਹੈ ਕਿ ਭਾਈ ਕੇਵਲ ਤੋਂ ਕੇਵਲ ਸ਼ਬਦ ਜੋ ਗੁਰੂ ਨਾਨਕ ਸਾਹਿਬ ਸਾਨੂੰ ਸੁਣਾ ਰਹੇ ਨੇ, ਅਸੀਂ ਉੱਤੇ ਅਮਲ ਕਰਨਾ। ਕਿਤੇ ਨਹੀਂ ਮਹਾਰਾਜ ਨੇ ਕਿਹਾ ਕਿ ਮੇਰੇ ਵਾਸਤੇ ਭਾਈ ਕੰਬਲ ਲਈ, ਵਧੀਆ ਜਿਹਾ ਰੁਮਾਲਾ ਲਈ, ਮੈਨੂੰ ਸੂਟ ਚਾਹੀਦੇ ਹੈ। ਇਹ ਤਾਂ ਇੱਕ ਸ਼ਬਦ ਹੈ। ਸ਼ਬਦ ਨੂੰ ਕੇਵਲ ਤੋਂ ਕੇਵਲ ਇੱਕ ਤੇ ਧਿਆਨ ਰੱਖੋ ਕਿ ਮੈਂ ਹੋਰ ਕੁਝ ਕਰਨਾ ਹੀ ਕੋਈ ਨਹੀਂ, ਗਿਣਤੀਆਂ ਵਣਤੀਆਂ ਵਾਲੇ ਪਾਠ ਤੇ ਮੈਂ ਆਉਣਾ ਹੀ ਕੋਈ ਨਹੀਂ, ਮੈਂ ਸ਼ਬਦ ਸੁਣਨਾ ਤੇ ਮੰਨਣਾ, ਗੱਲ ਖਤਮ। ਇੱਕ ਵਾਰ ਸਮਝ ਨਹੀਂ, ਦੋ ਵਾਰ ਸੁਣੋ, ਤਿੰਨ ਵਾਰ ਸੁਣੋ, ਪੰਜ ਵਾਰ, 50 ਵਾਰ ਸੁਣੋ, ਲੱਖ ਵਾਰ ਸੁਣੋ, ਪਰ ਮੰਨਣਾ ਵਾ ਵੀ ਹੁਣ ਮੈਨੂੰ ਸਮਝ ਆ ਗਿਆ, ਹੁਣ ਮੰਨੂਗਾ। ਜ਼ਿੰਦਗੀ ਹੋ ਗਈ ਪੜ੍ਹਦਿਆਂ ਦੀ, ਕਿ ਪੜ੍ਹਦਿਆਂ ਦੀ ਜ਼ਿੰਦਗੀ ਹੋ ਗਈ, ਗੁਜ਼ਰ ਗਈ ਹੈ, ਪਰ ਸ਼ਬਦ ਮੰਨਿਆ ਇੱਕ ਵੀ ਨਹੀਂ ਹੈ। ਇਹ ਸਾਡੇ ਹਾਲਾਤ ਨੇ। ਹੁਣ ਇਹ ਸੁਭਾਅ ਸੀ ਦੋਨੇ ਪਤੀ ਪਤਨੀ, ਸੋਹਣਾ ਤੇ ਮੋਹਣਾ। ਹੁਣ ਇੱਕ ਦਿਨ ਕੀ ਐਸਾ ਹੋਇਆ ਕਿ ਭਾਈ ਜੇ ਸੱਤ ਦੇ ਮਾਰਗ ਤੇ ਹੁੰਦਾ, ਸਹੀ ਮਾਰਗ ਤੇ ਹੁੰਦਾ ਨਾ, ਤੇ ਫਿਰ ਤਾਂ ਭਾਈ ਉਹਨਾਂ ਦਾ ਉਧਾਰ ਹੋ ਜਾਣਾ ਸੀ ਉਸੇ ਸਮੇਂ ਤੇ।
ਕਿ ਚੋਰਾਂ ਡਾਕੂਆਂ ਨਾਲ ਲੜਦੇ ਲੜਦੇ ਕੋਈ ਸਿੱਖ ਗੁਰੂ ਦਾ ਪਿਆਰਾ ਜ਼ਖਮੀ ਹੋਇਆ ਸੀ, ਪਿਆਸ ਲੱਗੀ ਸੀ, ਉਹਨਾਂ ਵੱਲ ਗਿਆ। ਇਹ ਤੁਰੇ ਆਉਂਦੇ ਆ ਪਾਣੀ ਲੈ ਕੇ, ਕਿ ਜਦੋਂ ਪਾਣੀ ਲੈ ਕੇ ਤੁਰੇ ਆਉਂਦੇ ਆ, ਕਹਿੰਦੇ ਮੈਨੂੰ ਪਾਣੀ ਪਿਲਾ ਦਿਓ। ਹੁਣ ਇਹ ਤਾਂ ਪ੍ਰਮਾਤਮਾ ਦੇ ਰੰਗ ਹੁੰਦੇ ਆ, ਪਤਾ ਨਹੀਂ ਕਿਹੜੇ ਰੰਗ ਚ ਆ ਜਾਣਾ। ਕਹਿੰਦੇ ਮੈਨੂੰ ਪਾਣੀ ਪਿਲਾ ਦਿਓ, ਪਿਆਸ ਲੱਗੀ ਹੈ। ਤੇ ਪਹਿਲਾਂ ਤਾਂ ਉਹਨਾਂ ਦੇ ਦਿਲ 'ਚ ਰਹਿਮ ਆਇਆ, ਪਰ ਫਿਰ ਇਹ ਗੱਲ ਆ ਗਈ, ਕਹਿੰਦੇ ਇਹ ਤਾਂ ਪਾਣੀ ਮੂਰਤੀਆਂ ਵਾਸਤੇ ਹੈ, ਠਾਕਰਾਂ ਵਾਸਤੇ ਹੈ, ਇਹ ਤਾਂ ਝੂਠਾ ਹੋ ਜਾਊਗਾ। ਤੁਰ ਪਏ ਮਨਮਤ ਦੇ ਰਾਹ ਉੱਤੇ। ਉਹ ਪਾਣੀ ਮੰਗ ਰਿਹਾ, ਉਹ ਮਨਾ ਕਰਦੇ ਆ। ਤੇ ਅਖੀਰ ਨੂੰ ਸਿੱਖ ਕਹਿੰਦਾ, ਜਾ ਓਏ, ਦਰਸ਼ਨ ਨਹੀਂ ਦੇਣ ਲੱਗੇ। ਫਿਰ ਕਹਿੰਦੇ ਜਦੋਂ ਉਹ ਮੂਰਤੀਆਂ ਕੋਲ ਗਏ, ਭਾਵ ਉਸ ਤਰ੍ਹਾਂ ਦੀ ਪੀਸ ਮਨ ਨੂੰ ਜੋ ਸ਼ਾਂਤੀ ਨਾ ਮਿਲਿਆ ਕਰੇ, ਮਨ ਭਟਕਣਾ ਸ਼ੁਰੂ ਹੋ ਗਿਆ। ਜੇ ਕਿਤੇ ਉਹੀ ਦਇਆ ਦਾ ਕਰਮ ਕਰ ਦਿੰਦੇ, ਉੱਥੇ ਅਕਾਲ ਪੁਰਖ ਨੇ ਪ੍ਰਗਟ ਹੋ ਜਾਣਾ ਸੀ, ਭਾਈ ਮੈਂ ਤਾਂ ਇੱਥੇ ਹੀ ਹਾਂ, ਇਸ ਸੇਵਾ ਦੇ ਵਿੱਚ ਹੀ ਹਾਂ, ਮੈਂ ਤਾਂ ਤੇਰੇ ਇਸ ਦਇਆ ਵਾਲੇ ਕਰਮ ਦੇ ਵਿੱਚ ਹਾਂ, ਮੈਂ ਉਹਨਾਂ ਕੰਮਾਂ ਵਿੱਚ ਨਹੀਂ ਜਿੱਥੇ ਤੂੰ ਪਾਣੀ ਲਈ ਜਾਂਦਾ। ਮਨ ਭਟਕਦਾ ਭਟਕਦਾ, ਮਨ ਦੇ ਵਿੱਚ ਜੋ ਅੰਦਰ ਵਾਲੀ ਸ਼ਾਂਤੀ ਸੀ ਉਹ ਖਤਮ ਹੀ ਹੋ ਗਈ। ਆਖਰ ਨੂੰ ਰਸਤਾ ਲੱਭਣਾ ਸੀ, ਕਿੱਥੇ ਗਈ, ਕਿ ਰਸਤਾ ਬਈ। ਕਹਿੰਦੇ ਵੀ ਇਹ ਜਿਹਦਾ ਸਿੱਖ ਸੀ ਉਹਦੇ ਕੋਲ ਹੀ ਚੱਲਦੇ ਆ, ਉਹਦੇ ਕੋਲ ਹੀ ਜਾਓ। ਸਿੱਖ ਕਿਹਦਾ ਹੈ? ਗੁਰੂ ਨਾਨਕ ਸਾਹਿਬ। ਉਹ ਕਿੱਥੇ ਆ? ਉਹ ਸਰੀਰਕ ਤੌਰ ਤੇ ਨਹੀਂ, ਸ਼ਬਦ ਕਰਕੇ ਸੰਸਾਰ ਦੇ ਵਿੱਚ ਉਹਨਾਂ ਦੀ ਗੱਦੀ ਤੇ ਇਸ ਸਮੇਂ ਦੇ ਉੱਤੇ ਉਸੇ ਸ਼ਬਦ ਨੂੰ ਜੋ ਵਰਤਾ ਰਿਹਾ ਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਹ ਹੀ ਤੁਹਾਡਾ ਪਾਰ ਉਤਾਰਾ ਕਰ ਸਕਦੇ। ਹੁਣ ਜਦੋਂ ਗਏ ਦਰਬਾਰ ਦੇ ਵਿੱਚ, ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਹੁਣ ਅਕਾਲ ਪੁਰਖ ਕਿਹਾ ਸੀ ਨਾ ਵੀ ਦਰਸ਼ਨ ਨਹੀਂ ਤੈਨੂੰ ਦੇਣੇ, ਕਿ ਤੈਨੂੰ ਦਰਸ਼ਨ ਨਹੀਂ ਹੋਣ ਲੱਗੇ ਭਾਈ ਹੁਣ। ਤੇ ਪਾਤਸ਼ਾਹ ਜੀ ਵੱਲ ਜਦੋਂ ਜਾਇਆ ਕਰਨ, ਉਧਰ ਹੀ ਮਹਾਰਾਜ ਮੁਖ ਮੋੜ ਕੇ ਬਹਿ ਜਾਇਆ ਕਰਨ, ਖਿਆਲ ਹੀ ਨਾ ਕਰਨ ਕੋਈ ਸੰਗਤ ਆਈ ਹੈ। ਵੈਸੇ ਸਾਰੀ ਸੰਗਤ ਨੂੰ ਮਿਲਣਾ, ਪਰ ਇਹਨਾਂ ਦੋਨਾਂ ਨੂੰ ਨਾ ਮਿਲਣਾ। ਕਿ ਮਨ ਦੀ ਲਾਲਸਾ ਵੱਧਦੀ ਜਾ ਰਹੀ ਹੈ, ਚਿੰਤਾ ਵੱਧਦੀ ਜਾ ਰਹੀ ਹੈ, ਗੁਰੂ ਦੇ ਦਰਸ਼ਨ ਕਿਉਂ ਨਹੀਂ ਹੁੰਦੇ? ਕਹਿੰਦੇ ਇਸ ਦਾ ਵੀ ਦਰਸ਼ਨ ਕਰਕੇ ਹੀ ਜਾਣੇ ਆ। ਅਨੰਦਪੁਰ ਸਾਹਿਬ ਦੇ ਵਿੱਚ ਹੀ ਉੱਥੇ ਹੀ ਸੇਵਾ ਕਰਨ ਲੱਗ ਗਏ, ਲੰਗਰਾਂ ਦੀ, ਹੋਰ ਪਾਸੇ ਬਗੀਚਿਆਂ ਦੀ, ਜੋ ਗੁਰੂ ਘਰ ਦੇ ਬਾਗ ਹੁੰਦੇ ਸੀ, ਫੁੱਲ ਬਗੀਚੇ ਲੱਗੇ ਸੀ, ਉੱਥੇ ਸੇਵਾ ਕਰਨ ਲੱਗ ਗਏ। ਰੋਜ਼ ਫੁੱਲ ਜਾਇਆ ਕਰਨ, ਮਹਾਰਾਜ ਤੱਕ ਪਹੁੰਚਣ, ਪਰ ਮਿਲਣ ਨਾ।
ਮਾਤਾ ਜੀ, ਮਾਤਾ ਜੀਤਾ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਦੇਵਾ ਜੀ, ਸਾਰੇ ਉੱਥੇ ਉਹਨਾਂ ਨਾਲ ਵੀ ਤੇ ਉਹ ਮੁਹੱਬਤ ਚੰਗਾ ਹੋ ਗਏ, ਪਰ ਗੁਰੂ ਦੇ ਦਰਸ਼ਨ ਨਹੀਂ ਹੁੰਦੇ। ਇੱਕ ਦਿਨ ਐਸਾ ਕੀ ਆਇਆ ਕਿ ਸਮਾਂ ਕਾਫੀ ਬੀਤ ਗਿਆ ਹੈ, ਦਿਨਾਂ ਤੋਂ ਮਹੀਨਿਆਂ ਦਾ ਸਮਾਂ ਹੋ ਗਿਆ, ਦਰਸ਼ਨ ਨਾ ਹੋਏ। ਇੱਕ ਦਿਨ ਕੀ ਹੋਇਆ ਕਿ ਇੱਕ ਸਾਧੂ ਜਾਂ ਇੱਕ ਤਪਸਵੀ ਕਹਿ ਦਈਏ ਕਿ ਉਸਨੇ ਆ ਕੇ ਫੁੱਲ ਮੰਗੇ। ਇੱਥੇ ਵੀ ਉਹਨੂੰ ਗਲਤੀ ਕਰਨ ਲੱਗੇ ਸੀ, ਕਹਿੰਦੇ ਨਾ ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵਾਸਤੇ ਆ, ਤੈਨੂੰ ਨਹੀਂ ਦੇ ਸਕਦੇ, ਜੇ ਫੁੱਲ ਇੱਕ ਤੇ ਵੀ ਦਿੰਦੇ ਕੀ ਜਾਂਦਾ ਭਾਈ। ਉਹਨੇ ਕੀ ਕੀਤਾ ਨਾ, ਕਹਿੰਦੇ ਉਹਦਾ ਨਾਂ ਕੌਡੇ ਸ਼ਾਹ ਜਲਾਲੀ ਕਰਕੇ ਦੱਸਿਆ ਗਿਆ ਤੇ ਹੱਦ ਵਿੱਚ ਨਾਮ। ਕਹਿੰਦੇ ਜੇ ਮੈਂ ਇਹਨੂੰ ਫੁੱਲ ਨਾ ਦਿੱਤੇ ਤੇ ਬਾਗ ਤੁਹਾਡਾ ਮੈਂ ਰਹਿਣ ਨਹੀਂ ਦੇਣਾ। ਉਹੀ ਹੋਇਆ ਭਾਈ, ਰਾਤ ਨੂੰ ਸਾਰਾ ਹੀ ਬਾਗ ਉਜਾੜ ਦਿੱਤਾ, ਸੋਹਣੇ ਸੋਹਣੇ ਫੁੱਲ ਸੀ ਸਭ ਉਜਾੜ ਦਿੱਤੇ। ਇਹ ਦੇਖ ਕੇ ਅੱਜ ਗੁਰਾਂ ਨੂੰ ਅਸੀਂ ਫੁੱਲ ਦੇਣੇ ਸੀ ਕਿ ਅੱਜ ਫੁੱਲ ਨਹੀਂ ਜਾਣੇ ਤੇ ਸਾਡੇ ਜਿਉਣ ਦਾ ਕੀ ਫਾਇਦਾ ਹੋਇਆ, ਕਿ ਸਾਨੂੰ ਸੇਵਾ ਸੰਭਾਲੀ ਸਾਤੋਂ ਸੇਵਾ ਨਾ ਹੋਈ। ਤੇ ਦੋਨੇ ਜਾਣੇ ਚੱਕਰ ਖਾ ਕੇ ਡਿੱਗ ਪਵੇ, ਬੇਹੋਸ਼ ਹੋਏ ਪਏ। ਜਦੋਂ ਹਾਲਾਤ ਇੰਨੀ ਹੋ ਗਈ, ਮਿਲਣ ਦੀ ਤਾਂਘ ਇੰਨੀ ਹੋ ਗਈ, ਹਿਰਦਾ ਸ਼ੁੱਧ ਹੋ ਗਿਆ, ਅੰਦਰ ਪ੍ਰੇਮ ਵਾਲੇ ਜੋ ਅਸਲ ਜਗਿਆਸਾ ਸੀ, ਅਸਲ ਫੁੱਲ ਪ੍ਰੇਮ ਵਾਲੇ ਅੰਦਰ ਉੱਗ ਗਏ ਆ, ਖਿੜ ਰਹੇ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਆਸਣ ਤੋਂ ਨੰਗੇ ਪੈਰੀ ਉੱਠ ਕੇ ਭੱਜੇ ਆ ਉਸ ਬਾਗ ਵੱਲ ਜਿੱਥੇ ਉਸ ਬਾਗ ਨੂੰ ਉਜਾੜ ਦਿੱਤਾ ਸੀ। ਦੋਨੇ ਡਿੱਗੇ ਪਏ ਆ ਮੋਹਣਾ ਤੇ ਸੋਹਣਾ, ਤੇ ਦੋਨਾਂ ਨੂੰ ਜਾ ਕੇ ਉਠਾਇਆ, ਚੱਕਿਆ, ਪਾਣੀ ਦੇ ਛਿੜਕਾਅ ਕੀਤਾ, ਸੰਗਤਾਂ ਨਾਲ ਆ ਗਈਆਂ। ਕਹਿੰਦੇ ਕੀ ਚੱਕਰ?